ਹਾਂਜੀ, ਬਹੁਤ ਹੀ ਸਤਿਕਾਰਯੋਗ 41 ਇਕਾਹਠ ਅਧਿਆਪਕ ਸਾਥੀਓ, ਜਿਵੇਂ ਕਿ ਆਪ ਜੀ ਨੂੰ ਸਭ ਨੂੰ ਪਤਾ ਹੀ ਹੈ ਕਿ ਕੱਲ੍ਹ ਨੂੰ 11 ਤਰੀਕ ਨੂੰ ਆਪਣਾ ਲੁਧਿਆਣੇ ਜਿਹੜਾ ਹੈਗਾ ਤਿੰਨ ਜਥੇਬੰਦੀਆਂ ਦਾ ਮਿਲ ਕੇ ਜਿਹੜਾ ਐਕਸ਼ਨ ਆ ਉਹ ਹੋਣ ਜਾ ਰਿਹਾ ਹੈਗਾ, ਜਿਹਦੇ ਵਿੱਚ 41 ਇਕਾਹਠ ਮਾਸਟਰ ਕਾਡਰ ਅਧਿਆਪਕ ਯੂਨੀਅਨ, 6635 ਅਧਿਆਪਕ ਯੂਨੀਅਨ ਤੇ ਡੈਮੋਕ੍ਰੈਟਿਕ ਟੀਚਰ ਫਰੰਟ। ਤਾਂ ਸਾਥੀਓ, ਤੁਹਾਨੂੰ ਭਲੀ ਭਾਂਤ ਪਤਾ ਹੈ ਕਿ ਬਦਲੀਆਂ ਦਾ ਜਿਹੜਾ ਸਮਾਂ ਉਹ ਹੁਣ ਚੱਲ ਰਿਹਾ ਹੈਗਾ ਤੇ ਆਪਣੀ ਇਹ ਪੂਰੀ ਕੋਸ਼ਿਸ਼ ਹੈ ਕਿ ਆਪਾਂ ਇਹਨਾਂ ਬਦਲੀਆਂ ਦੇ ਵਿੱਚ ਬਣਦਾ ਮੌਕਾ ਜਿਹੜਾ ਲਈਏ, ਕਿਉਂਕਿ ਉਹਦਾ ਕਾਰਨ ਇਹ ਵੀ ਆ ਕਿਉਂਕਿ ਪਿਛਲੀ ਵਾਰੀ ਆਪਾਂ ਦੋ ਵਾਰੀ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਨੂੰ ਮਿਲੇ ਆ। ਜਦੋਂ ਲਾਸਟ ਟਾਈਮ ਬਦਲੀਆਂ ਹੋ ਰਹੀਆਂ ਸੀਗੀਆਂ ਤਾਂ ਉਦੋਂ ਉਹਨਾਂ ਨੇ ਆਪਣੇ ਨਾਲ ਵਾਅਦਾ ਕੀਤਾ ਸੀਗਾ ਕਿ ਨੈਕਸਟ ਟਾਈਮ 41 ਇਕਾਹਠ ਨੂੰ ਸਪੈਸ਼ਲ ਮੌਕਾ ਜਿਹੜਾ ਉਹ ਇਹਨਾਂ ਬਦਲੀਆਂ ਦੇ ਵਿੱਚ ਦਿੱਤਾ ਜਾਊਗਾ। ਸੋ ਹੁਣ ਉਸ ਦੀ ਲਗਾਤਾਰਤਾ ਦੇ ਵਿੱਚ ਆਪਾਂ ਪਿੱਛੇ ਜਿਹੇ ਆਪਣਾ ਵਫਦ ਆ ਜਿਹੜਾ ਉਹ ਡੀਸੀ ਸਾਹਿਬ ਨੂੰ ਵੀ ਲੁਧਿਆਣੇ ਮਿਲਿਆ ਸੀਗਾ, ਤਾਂ ਜਿੱਥੇ ਡੀਸੀ ਸਾਹਿਬ ਨੇ ਪੂਰਾ ਭਰੋਸਾ ਇਸ ਗੱਲ ਦਾ ਦਿੱਤਾ ਸੀਗਾ ਕਿ ਤੁਹਾਡੀ ਜਿਹੜੀ ਇਹ ਮੰਗ ਆ ਬਦਲੀਆਂ ਵਾਲੀ ਜਾਂ ਆਪਣੇ ਜਿਹੜੇ ਸਾਥੀਆਂ ਦੇ ਉੱਪਰ, ਕਿਉਂਕਿ ਸਾਥੀਓ ਸਭ ਤੋਂ ਵੱਧ ਜ਼ਰੂਰੀ ਆਪਣੇ ਸਾਰਿਆਂ ਲਈ ਨੌਕਰੀ ਵੀ ਆਪਣੇ ਲਈ ਬਹੁਤ ਜ਼ਰੂਰੀ ਆ, ਤੇ ਜਿਨ੍ਹਾਂ ਸਾਥੀਆਂ ਦੇ ਉੱਪਰ ਰੀਕਾਸਟ ਦੇ ਵਿੱਚ ਚਾਹੇ ਉਹ 41 ਇਕਾਹਠ ਦਾ ਕੋਈ ਸਾਥੀ ਆ, ਚਾਹੇ ਕੋਈ ਉਹ 6635 ਦਾ ਸਾਥੀ ਆ, ਚਾਹੇ ਉਹ ਕੋਈ 2392 ਦਾ ਸਾਥੀ ਆ, ਇੱਕ ਅਧਿਆਪਕ ਆ ਜਿਹੜਾ, ਉਹਦੇ ਉੱਪਰ ਵੀ ਜੇਕਰ ਬਾਹਰ ਹੋਣ ਦਾ ਅਗਰ ਕੋਈ ਖਤਰਾ ਜਿਹੜਾ ਹੈਗਾ, ਉਸ ਚੀਜ਼ ਨੂੰ ਵੀ ਆਪਾਂ ਨਾਲ ਲੈ ਕੇ ਸਾਥੀਓ ਚੱਲ ਰਹੇ ਆਂਗੇ। ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਇੱਕ ਦੋ ਸਾਥੀਆਂ ਵੱਲੋਂ ਪਹਿਲਾਂ ਇਹ ਗੱਲਾਂ ਕੀਤੀਆਂ ਗਈਆਂ ਸੀ ਵੀ ਰੀਕਾਸਟ ਵਾਲਾ ਜਿਹੜਾ ਹੈਗਾ ਉਹ ਤਾਂ ਰੱਬ ਦੇ ਆਸਰੇ ਆ, ਰੱਬ ਦੇ ਭਰੋਸੇ ਆ, ਉਹ 'ਚ ਆਪਾਂ ਕੀ ਕਰ ਸਕਦੇ ਆ। ਤੇ ਕਿਉਂਕਿ ਅਸੀਂ ਪਿਛਲੇ ਸਮਿਆਂ ਦੇ ਵਿੱਚ ਵੀ ਦੇਖਿਆ ਕਿ ਜਦੋਂ ਵੇਟਿੰਗ ਵਾਲੇ ਸਾਥੀਆਂ ਦੀ ਗੱਲ ਆਈ ਸੀ ਤਾਂ ਕਿਵੇਂ ਵੇਟਿੰਗ ਵਾਲੇ ਸਾਥੀਆਂ ਨੂੰ ਵੀ ਸਾਈਡ ਤੇ ਕਰ ਦਿੱਤਾ ਗਿਆ ਸੀਗਾ। ਤੇ ਉਸ ਸਮੇਂ ਦੇ ਵਿੱਚ ਆਪਣੀ ਜਿਹੜੀ ਯੂਨੀਅਨ ਆ 41 ਇਕਾਹਠ ਮਾਸਟਰ ਕਾਡਰ, ਰਛਪਾਲ ਦੀ ਅਗਵਾਈ ਦੇ ਵਿੱਚ ਯੂਨੀਅਨ ਜਿਹੜੀ ਪ੍ਰਧਾਨ ਆਪਣੇ ਹੈਗੇ ਆ, ਉਹਨਾਂ ਦੀ ਅਗਵਾਈ ਦੇ ਵਿੱਚ ਉਹਨਾਂ ਨੇ ਵੇਟਿੰਗ ਵਾਲਿਆਂ ਸਾਥੀਆਂ ਦਾ ਵੀ ਸਾਥ ਦਿੱਤਾ ਸੀਗਾ। ਤੇ ਹੁਣ ਜਿਹੜਾ ਆਪਣੇ ਤੇ ਸਮਾਂ ਚੱਲ ਰਿਹਾ ਹੈਗਾ, ਕਿਉਂਕਿ ਆਪਣੇ ਬਹੁਤ ਸਾਰੇ ਸਾਥੀ ਨੇ ਜਿਹੜੇ ਉਹ ਘਰਾਂ ਤੋਂ 250-250, 300-300 ਕਿਲੋਮੀਟਰ ਦੀ ਦੂਰੀ ਦੇ ਉੱਪਰ ਉਹ ਬੈਠੇ ਨੇਗੇ। ਸੋ ਹੁਣ ਆਪਣੇ ਕੋਲੇ ਪੂਰਾ ਇਹ ਗੋਲਡਨ ਚਾਂਸ ਆ, ਜਿਸ ਕਰਕੇ ਆਪਾਂ ਸਾਰੀਆਂ ਜਥੇਬੰਦੀਆਂ ਨੇ ਮਿਲ ਕੇ ਇੱਕ ਵੱਡਾ ਜਿਹੜਾ ਵਿਸ਼ਾਲ ਇਕੱਠ ਆ ਉਹ ਆਪਾਂ ਕਰਨ ਜਾ ਰਹੇ ਹਾਂ। ਇਸੇ ਤਰ੍ਹਾਂ ਜਿਵੇਂ ਇਹ ਗੱਲ ਪ੍ਰਚਾਰੀ ਵੀ ਗਈ ਹੈਗੀ ਆਪਣੇ ਕਾਡਰ ਦੇ ਵਿੱਚ ਕਿ ਇਹ ਜਥੇਬੰਦੀਆਂ ਜਿਹੜੀਆਂ ਹੈਗੀਆਂ ਨੇ ਇਹ ਜ਼ਿਆਦਾ ਨੇ, ਇਹਦੇ ਵਿੱਚ ਮੰਗਾਂ ਜ਼ਿਆਦਾ ਨੇ, ਉਹ ਨੇ। ਤਾਂ ਸਾਥੀਓ, ਇਹਦੇ ਵਿੱਚ ਜਿਹੜੀ ਪ੍ਰਮੁੱਖ ਮੰਗ ਆ ਆਪਣੀ ਉਹ ਬਦਲੀਆਂ ਦੀ ਆ ਤੇ ਨਾਲ ਦੀ ਨਾਲ ਉਹਦੇ ਵਿੱਚ ਇੱਕ ਮੰਗ ਜਿਹੜੀ ਹੈਗੀ ਰੀਕਾਸਟ ਦੀ। ਕਿਉਂਕਿ ਸਾਥੀਓ, ਆਪਾਂ ਇੰਨੇ ਵੀ ਸਵਾਰਥੀ ਨਹੀਂ ਹੈਗੇ, ਇੰਨੇ ਵੀ ਆਪਾਂ ਨਿੱਜ ਪ੍ਰਸਤ ਨਹੀਂ ਬਣੇ ਕਿ ਆਪਾਂ ਕਿਸੇ ਦੇ ਨਾਲ ਨਾ ਖੜੀਏ। ਕਿਉਂਕਿ ਸ਼ੁਰੂ ਤੋਂ ਹੀ ਚਾਹੇ ਇਹਦੇ ਲਈ ਆਪਾਂ ਨੂੰ ਠੀਕ ਆ ਵੀ ਕੁਝ ਲੋਕਾਂ ਦੁਆਰਾ ਆਪਣੇ ਕਾਡਰ ਨੂੰ ਭਰਮਾਇਆ ਵੀ ਗਿਆ ਗਾ, ਭੜਕਾਇਆ ਵੀ ਗਿਆ, ਪਰ ਸਾਥੀਓ, ਸਮੇਂ ਦਾ ਕੁਝ ਨਹੀਂ ਪਤਾ ਹੁੰਦਾ ਕੱਲ੍ਹ ਨੂੰ ਕਿਸੇ ਨਾਲ ਕੀ ਹੋਣਾ। ਚਾਹੇ ਕੋਈ ਇੱਕ ਸਿੰਗਲ ਅਧਿਆਪਕ ਸਾਥੀ ਆ, ਚਾਹੇ ਉਹ ਜ਼ਿਆਦਾ, ਤਾਂ ਜਥੇਬੰਦੀ ਦਾ ਕੰਮ ਹੀ ਇਹ ਹੁੰਦਾ ਕਿ ਜਥੇਬੰਦੀ ਸਾਰਿਆਂ ਦੀਆਂ ਮੰਗਾਂ ਨੂੰ ਸਾਂਝੇ ਰੂਪ ਦੇ ਵਿੱਚ ਲੈ ਕੇ ਚੱਲਦੀ ਆ। ਚਾਹੇ ਕੋਈ ਕੱਲ੍ਹ ਨੂੰ ਸਿੰਗਲ ਅਧਿਆਪਕ ਹੋਵੇ, ਚਾਹੇ ਜ਼ਿਆਦਾ ਅਧਿਆਪਕ ਹੋਣ, ਤਾਂ ਜਥੇਬੰਦੀ ਉਹਨਾਂ ਨਾਲ ਖੜੂਗੀ। ਜਥੇਬੰਦੀ ਇਹ ਕਹਿ ਕੇ ਆਪਣਾ ਕਿਨਾਰਾ ਨਹੀਂ ਕਰ ਸਕਦੀ ਹੈਗੀ। ਇਹ ਤਾਂ ਰੱਬ ਆਸਰੇ ਆ, ਜਿਵੇਂ ਪ੍ਰਮਾਤਮਾ ਕਰੂਗਾ, ਕਿਉਂਕਿ ਪ੍ਰਮਾਤਮਾ ਵੀ ਉਹਦਾ ਹੀ ਸਾਥ ਦਿੰਦਾ ਗਾ ਜਿਹੜੇ ਆਪਾਂ ਖੁਦ ਕੋਸ਼ਿਸ਼ ਕਰਦੇ ਆ। ਤਾਂ ਸਾਥੀਓ, ਕੱਲ੍ਹ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਤੁਸੀਂ ਕੱਲ੍ਹ ਨੂੰ PAU ਦੇ ਗੇਟ ਨੰਬਰ 1 ਦੇ ਸਾਹਮਣੇ ਪੁਲ ਦੇ ਨੀਚੇ ਜਿਹੜਾ ਪਹੁੰਚਣਾ ਵੱਡੀ ਗਿਣਤੀ ਦੇ ਵਿੱਚ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਵੀ ਆ ਕਿ ਬਹੁਤ ਸਾਰੇ ਅਧਿਆਪਕ ਜਿਹੜੇ ਹੈਗੇ ਨੇ ਆਪਣੇ, ਜ਼ਿਆਦਾਤਰ ਜਿਹੜੇ 41 ਕਾਢ ਦੇ ਅਧਿਆਪਕ ਨੇ, ਉਹਨਾਂ ਦੇ ਵਿੱਚ ਬਹੁਤ ਹੀ ਚੰਗਾ ਹੁੰਗਾਰਾ, ਤਕੜਾ ਹੁੰਗਾਰਾ ਜਿਹੜਾ ਉਹ ਮਿਲ ਰਿਹਾ ਹੈਗਾ। ਤੇ ਕਾਫੀ ਜ਼ਿਲ੍ਹਿਆਂ ਦੇ ਵਿੱਚੋਂ ਬੱਸਾਂ ਨੇ ਜਿਹੜੀਆਂ ਆਉਣ ਵਾਸਤੇ ਬੱਸਾਂ ਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਔਰ ਜਥੇਬੰਦੀ ਵੱਲੋਂ ਵੀ ਪੂਰਾ ਇਸ ਦੇ ਵਿੱਚ ਸਹਿਯੋਗ ਆ ਜਿਹੜਾ ਦਿੱਤਾ ਜਾ ਰਿਹਾ। ਸੋ ਸਾਥੀਓ, ਤੁਹਾਨੂੰ ਪੁਰਜੋਰ ਅਪੀਲ ਆ ਕਿ ਕੱਲ੍ਹ ਨੂੰ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈਗਾ ਤੁਸੀਂ ਪਹੁੰਚਣਾ, ਕਿਉਂਕਿ ਕੁਝ ਸਾਥੀਆਂ ਵੱਲੋਂ ਮਿਲ ਕੇ 12 ਤਰੀਕ ਨੂੰ ਵੀ ਧਰਨਾ ਰੱਖਿਆ ਗਿਆ। ਉਸ ਦੇ ਵਿੱਚ ਵੀ ਸਾਥੀਓ ਪੁਰਾਣੀ ਪੈਨਸ਼ਨ ਪ੍ਰਾਪਤੀ ਜਿਹੜੀ ਇੱਕ ਸੰਘਰਸ਼ ਕਮੇਟੀ ਬਣੀ ਹੋਈ ਹੈ, ਇੱਕ ਯੂਨੀਅਨ ਬਣੀ ਹੋਈ ਆ, ਉਹਨਾਂ ਦੇ ਨਾਲ ਮਿਲ ਕੇ ਹੀ ਵੀ ਉਹ ਜਿਹੜਾ ਸੰਘਰਸ਼ ਆ, ਜਿਹੜਾ ਧਰਨਾ ਉਹ ਰੱਖਿਆ ਜਾ ਰਿਹਾ। ਉਹਨਾਂ ਦੇ ਵਿੱਚ ਵੀ ਉਹਨਾਂ ਦੀ ਮੰਗ ਪੁਰਾਣੀ ਪੈਨਸ਼ਨ ਨੂੰ ਲਾਗੂ ਕਰਨਾ, ਉਹ ਵੀ ਸਾਥੀਓ ਦੇਖੋ ਠੀਕ ਆ, ਪਰ ਮੇਰੇ ਹਿਸਾਬ ਨਾਲ ਅੱਜ ਕਿਉਂਕਿ ਪੁਰਾਣੀ ਪੈਨਸ਼ਨ ਦੀ ਲੜਾਈ ਆ ਜਿਹੜੀ ਇੱਕ ਬਹੁਤ ਵੱਡੀ ਲੜਾਈ ਆ, ਜਥੇਬੰਦੀਆਂ ਉਹਦੇ ਵਿੱਚ ਲੜ ਰਹੀਆਂ ਨੇ। ਤੇ ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਆਪਣੀਆਂ ਪ੍ਰਮੁੱਖ ਮੰਗਾਂ ਹੈਗੀਆਂ, ਜਿਹੜੀ ਆਪਾਂ ਨੂੰ ਲੋੜ ਆ ਉਹ ਬਦਲੀਆਂ ਦੀ ਲੋੜ ਆ, ਜਾਂ ਆਪਣੇ ਜਿਹੜੇ ਅਧਿਆਪਕ ਸਾਥੀ ਨੇ ਉਹਨਾਂ ਨੂੰ ਆਪਾਂ ਨੂੰ ਸੁਰੱਖਿਅਤ ਕਰਨ ਦੀ ਲੋੜ ਆ ਕਿ ਕਿਸੇ ਵੀ ਇੱਕ ਸਿੰਗਲ ਅਧਿਆਪਕ ਦੇ ਉੱਪਰ ਵੀ ਜਿਹੜਾ ਹੈਗਾ ਕੋਈ ਕਿਸੇ ਕਿਸਮ ਦੀ ਆਂਚ ਆ ਜਿਹੜੀ ਉਹ ਨਹੀਂ ਆਉਣੀ ਚਾਹੀਦੀ। ਸੋ ਸਾਥੀਓ, ਤੁਹਾਨੂੰ ਪੁਰਜੋਰ ਅਪੀਲ ਆ, ਕੱਲ੍ਹ ਨੂੰ 11 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਲੁਧਿਆਣੇ ਪਹੁੰਚੀਏ, ਰੋਸ ਮਾਰਚ ਦੇ ਸ਼ਾਮਲ ਹੋਈਏ, ਤਾਂ ਜੋ ਆਪਾਂ ਇਹਨਾਂ ਚੱਲ ਰਹੀਆਂ ਬਦਲੀਆਂ ਦੇ ਵਿੱਚ ਵਿਸ਼ੇਸ਼ ਮੌਕਾ ਜਿਸ ਕਿਸੇ ਤਰੀਕੇ ਨਾਲ ਵੀ ਆਪਾਂ ਨੂੰ ਮੌਕਾ ਮਿਲਦਾ ਆਪਾਂ ਉਹ ਲੈ ਸਕੀਏ ਤੇ ਆਪਾਂ ਦੂਰ ਦੂਰ ਜਿਹੜੀਆਂ ਆਪਾਂ ਸੇਵਾਵਾਂ ਦੇ ਰਹੇ ਹਾਂ, ਆਪਣੇ ਪਿੱਤਰੀ ਜ਼ਿਲ੍ਹਿਆਂ ਦੇ ਵਿੱਚ ਆਪਾਂ ਆ ਕੇ ਸੇਵਾਵਾਂ ਜਿਹੜੀਆਂ ਉਹ ਦਈਏ। ਸੋ ਮਿਲਦੇ ਹਾਂ ਸਾਥੀਓ ਕੱਲ੍ਹ ਨੂੰ ਲੁਧਿਆਣੇ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।